ਜਗਜੀਤ ਸਿੰਘ ਡੱਲੇਵਾਲ ਰਵਨੀਤ ਬਿੱਟੂ ਤੇ ਗਰਮ ਹੁੰਦੇ ਦਿਖਾਈ ਦਿੱਤੇ ਅਤੇ ਉਸਨੇ ਕਿਹਾ ਕਿ ਜੋ ਰਵਨੀਤ ਬਿੱਟੂ ਦਾ ਬਿਆਨ ਆਇਆ ਕਿ ਸਿੱਖ ਕਕਾਰ ਪਾ ਕੇ ਜਾਂ ਕਿਰਪਾਨ ਪਾ ਕੇ ਕੋਈ ਦਿੱਲੀ ਨਹੀਂ ਜਾ ਸਕਦਾ, ਅਸੀਂ ਰੋਕਾਂਗੇ, ਇਹ ਜਿਹੜਾ ਬਿਆਨ ਹੈ ਬਿੱਟੂ ਨੂੰ ਸ਼ੋਭਾ ਨਹੀਂ ਦਿੰਦਾ ਅਤੇ ਕਿਸਾਨਾਂ ਅਤੇ ਸਿੱਖੀ ਪ੍ਰਤੀ ਜੋ ਉਸਦੀ ਸੋਚਣੀ ਹੈ ਉਹ ਸਾਹਮਣੇ ਆ ਗਈ ਹੈ ਤੇ ਬਿੱਲੀ ਥੈਲਿਓਂ ਬਾਹਰ ਆ ਗਈ ਹੈ। ਉਸਨੇ ਕਿਹਾ ਕਿ ਪਹਿਲਾਂ ਬਿੱਟੂ ਜਦੋਂ ਕੇਂਦਰੀ ਮੰਤਰੀ ਬਣਿਆ, ਉਸਨੇ ਕਿਹਾ ਕਿ ਮੈਂ ਕਿਸਾਨਾਂ ਅਤੇ ਸਰਕਾਰ ਦੇ ਵਿਚਾਲੇ ਪੁਲ ਦਾ ਕੰਮ ਕਰਾਂਗਾ, ਕਿੱਥੇ ਗਈਆਂ ਉਹ ਗੱਲਾਂ? ਅਤੇ ਉਸਨੇ ਕਿਹਾ ਕਿ ਜੋ ਰਵਨੀਤ ਬਿੱਟੂ ਕਹਿ ਰਿਹਾ ਹੈ ਉਹ ਸਾਨੂੰ ਸਪਸ਼ਟ ਹੀ ਨਹੀਂ ਹੁੰਦਾ ਕਿ ਉਹ ਕਰਨਾ ਕੀ ਚਾਹੁੰਦਾ ਹੈ ਅਤੇ ਜਿਹੜਾ ਉਸ ਦਾ ਦਾਦਾ ਸੀ ਜੋ ਮੁੱਖ ਮੰਤਰੀ ਸੀ, ਉਹ ਉਸ ਨੂੰ ਜਬ ਬਿਲਕੁਲ ਨਹੀਂ ਸੋਚਿਆ ਕਿ ਮੇਰਾ ਦਾਦਾ ਮੁੱਖ ਮੰਤਰੀ ਸੀ ਅਤੇ ਕੁਰਸੀ ਨੂੰ ਦੇਖਦੇ ਹੋਏ ਉਹ ਛੱਡ ਕੇ ਚਲਾ ਗਿਆ ਤੇ ਪਾਰਟੀ ਨੂੰ ਪਿਆਰ ਕਰ ਰਿਹਾ ਹੈ ਤੇ ਕੁਰਸੀ ਨੂੰ ਪਿਆਰ ਕਰ ਰਿਹਾ। ਹੁਣ ਉਹ ਭਾਜਪਾ ਦੀ ਬੋਲੀ ਬੋਲ ਰਿਹਾ ਹੈ ਅਤੇ ਡੱਲੇਵਾਲ ਸਾਹਿਬ ਨੇ ਹੋਰ ਕੀ ਕਿਹਾ ਉਹ ਤੁਹਾਨੂੰ ਸੁਣਾਉਂਦੇ ਹਾਂ।
ਭਾਜਪਾ ਦੇ ਵਿੱਚ ਤਾਜ਼ੇ-ਤਾਜ਼ੇ ਗਏ ਰਵਨੀਤ ਬਿੱਟੂ ਨੇ ਕਿਸਾਨ ਸੰਗਠਨਾਂ ਦੇ ਉੱਤੇ ਔਰ ਖਾਸ ਕਰਕੇ ਆ ਚੱਲ ਰਹੇ ਅੰਦੋਲਨ ਦੇ ਅੰਦੋਲਨਕਾਰੀਆਂ ਦੇ ਉੱਤੇ ਸਵਾਲ ਕੀਤਾ ਹੈ, ਉਹਨਾਂ ਤੇ ਇੱਕ ਬਿਆਨ ਦਿੱਤਾ ਹੈ। ਇਹ ਕਿਹਾ ਹੈ ਕਿ ਜੇਕਰ ਕਿਰਪਾਨਾਂ ਪਾ ਕੇ ਤੁਸੀਂ ਦਿੱਲੀ ਜਾਓਗੇ ਤਾਂ ਤੁਹਾਨੂੰ ਕੋਈ ਦਿੱਲੀ ਨਹੀਂ ਜਾਣ ਦੇਗਾ। ਇਹਦਾ ਮਤਲਬ ਕੀ ਨਿਕਲਦਾ ਹੈ? ਇਹਦਾ ਮਤਲਬ ਇਹ ਨਿਕਲਦਾ ਹੈ ਕਿ ਰਵਨੀਤ ਬਿੱਟੂ ਜੀ, ਤੁਸੀਂ ਆਪਦੀ ਮਾਨਸਿਕਤਾ ਕਲੀਅਰ ਕਰਤੀ ਹੈ। ਤੁਸੀਂ ਦੱਸਤਾ ਕਿ ਅਸੀਂ ਦੇਸ਼ ਦੇ ਅੰਦਰ ਅੰਮ੍ਰਿਤਧਾਰੀ ਸਿੱਖਾਂ ਦੇ ਨਾਲ ਸਾਡੀ ਕੀ ਕੀ ਸਾਡੀ ਨਫ਼ਰਤ ਹੈ। ਤੁਹਾਡਾ ਨਫ਼ਰਤ ਨਜ਼ਰ ਆ ਰਹੀ ਹੈ ਜਿਹੜੀ ਸੋਚ ਨੂੰ ਲੈ ਕੇ ਤੁਸੀਂ ਚੱਲ ਰਹੇ ਹੋ। ਇਸ ਵਿਅਕਤੀ ਨੂੰ ਇਹਨੇ ਕਿਸਾਨਾਂ ਪ੍ਰਤੀ ਇਹ ਵੀ ਗੱਲ ਕਹੀ ਹੈ ਕਿ ਫਰਜ਼ੀ ਜਥੇਬੰਦੀਆਂ ਬਣ ਗਈਆਂ। ਬਿੱਟੂ ਜੀ, ਅਸੀਂ ਕਲੀਅਰ ਕਰਨਾ ਚਾਹੁੰਦੇ ਹਾਂ ਕਿ ਭਾਈ ਸਾਡੀਆਂ ਜਥੇਬੰਦੀਆਂ ਬਣੀਆਂ ਨੇ, ਬਹੁਤ ਬਣੀਆਂ ਨੇ, ਕੋਈ ਸ਼ੱਕ ਨਹੀਂ, ਲੇਕਿਨ ਅਸੀਂ ਜਿਸ ਦਿਨ ਜਿਸ ਦਿਨ ਤੁਸੀਂ ਤੇਰੀ ਸਰਕਾਰ ਨੇ ਸਾਡੇ ਤੇ ਗੋਲੀਆਂ ਚਲਾਈਆਂ, ਸਾਡਾ ਨੌਜਵਾਨ ਸ਼ਹੀਦ ਕੀਤਾ ਔਰ ਤੁਹਾਡੇ ਤੋਂ ਸਵਾਲ ਪੁੱਛਣ ਦੇ ਲਈ ਤੁਹਾਡੇ ਵਿਰੋਧ ਦੇ ਵਿੱਚ ਪੂਰੇ ਭਾਰਤ ਦੀਆਂ ਕਿਸਾਨ ਜਥੇਬੰਦੀਆਂ ਖੜੀਆਂ ਹੋਈਆਂ ਔਰ ਤੁਹਾਨੂੰ ਸਾਡੇ ਤੇ ਗੋਲੀਆਂ ਚਲਾਉਣ ਦਾ ਦੇਸ਼ ਦੇ ਕਿਸਾਨਾਂ ਨੇ ਸਬਕ ਸਿਖਾਇਆ। ਇਹ ਕਲੀਅਰ ਹੈ। ਇਹ ਤੋਂ ਸਪਸ਼ਟ ਹੁੰਦਾ ਹੈ ਕਿ ਸਾਡੇ ਵਿਚਾਰਧਾਰਕ ਤਰੀਕਿਆਂ ਦੇ ਨਾਲ ਅਸੀਂ ਵੱਖਰੇ ਹੋ ਸਕਦੇ ਹਾਂ। ਕੋਈ ਸੋਚ ਸਕਦਾ ਹੈ ਕਿ ਜਿਸ ਤਰੀਕੇ ਦੇ ਨਾਲ ਮੈਂ ਅੰਦੋਲਨ ਕਰਦਾ ਉਹ ਦੂਸਰੇ ਵੀਰ ਨੂੰ ਠੀਕ ਨਾ ਲੱਗੇ, ਜਿਸ ਤਰੀਕੇ ਨਾਲ ਉਹ ਵੀਰ ਕਰਦਾ ਹੋਵੇ ਉਹ ਮੈਨੂੰ ਠੀਕ ਨਾ ਲੱਗੇ। ਇਹ ਵਿਚਾਰਧਾਰਾ ਹੈ।
ਇਹ ਫਰਕ ਹੋ ਸਕਦੇ ਨੇ। ਜਾਂ ਮੈਂ ਕਿਸ ਦਿਨ ਅੰਦੋਲਨ ਕਰਨਾ ਚਾਹੁੰਦਾ, ਮੇਰੀ ਡੇਟ ਫਿੱਟ ਨਾ ਆਵੇ, ਸਾਡਾ ਟਾਈਮ ਫਿਕਸ ਨਾ ਹੋਵੇ, ਉਹਦੇ 'ਚ ਫਰਕ ਪੈ ਸਕਦੇ ਨੇ। ਲੇਕਿਨ ਕਿਸਾਨੀ ਤੇ ਜਦੋਂ ਵੀ ਵਾਰ ਹੋਏਗਾ, ਸਾਰੇ ਦੇਸ਼ ਦੀਆਂ ਕਿਸਾਨ ਜਥੇਬੰਦੀਆਂ ਇੱਕ ਹੋਣਗੀਆਂ, ਇਕਜੁੱਟ ਹੋਣਗੀਆਂ। ਇਹ ਤੁਸੀਂ ਦੇਖ ਲਿਆ ਪਿੱਛੇ ਦੇਸ਼ ਦੇ ਕਿਸਾਨਾਂ ਨੇ ਤੁਹਾਨੂੰ ਉਹ ਸਬਕ ਸਿਖਾਉਣ ਦਾ ਕੰਮ ਕੀਤਾ ਹੈ। ਸੋ ਦੂਜਾ ਪੱਖ ਤੋਂ ਮੈਂ ਕਹਿਣਾ ਚਾਹਣਾ ਹੈ ਕਿ ਰਵਨੀਤ ਬਿੱਟੂ ਜੀ, ਤੁਸੀਂ ਕੀ ਕਰ ਰਹੇ ਹੋ ਆਪਸ ਵਿੱਚ? ਆ ਵੇਖਿਆ ਮੈਂ, ਵੈਸੇ ਮੈਨੂੰ ਇਹ ਗੱਲ ਕਰਨੀ ਨਹੀਂ ਚਾਹੀਦੀ, ਇਹ ਪੋਲੀਟੀਕਲ ਗੱਲ ਹੈ, ਤੁਸੀਂ ਆਪਸ ਵਿੱਚ ਕੀ ਕਰਦੇ ਫਿਰਦੇ ਹੋ, ਕਰਦੇ ਫਿਰੋ। ਲੇਕਿਨ ਜਿਹੜਾ ਤੂੰ ਕਿਸਾਨਾਂ ਤੇ, ਕਿਸਾਨ ਜਥੇਬੰਦੀਆਂ ਤੇ ਸਵਾਲ ਚੁੱਕਿਆ ਤੇ ਤੇਰੇ ਤੇ ਗੱਲ ਦਾ ਜਵਾਬ ਦੇਣਾ ਬਣਦਾ, ਮਜਬੂਰੀ ਬਸ ਦੇ ਰਹੇ ਹਾਂ ਕਿ ਭਾਈ ਆ ਤੇਰੀ ਇੱਕ ਆਡੀਓ ਵਾਇਰਲ ਹੋ ਰਹੀ ਸੀ ਜਿਹਦੇ ਵਿੱਚ ਤੂੰ ਕਿਸੇ ਲੀਡਰ ਨੂੰ ਭਾਜਪਾ ਜੁਆਇਨ ਕਰਾਉਣ ਵਾਸਤੇ ਕਹਿ ਰਿਹਾ ਹੈ ਤੇ ਉੱਥੇ ਤੇਰੀ ਤੇਰੀ ਇੱਕ ਦੂਜੇ ਦੇ ਨਾਲ ਨਫ਼ਰਤ ਹੈ ਜਿਹੜੀ ਤੇਰੀ ਉਹ ਆਡੀਓ ਦੱਸ ਰਹੀ ਹੈ ਤੇਰੇ 'ਚ ਕਿੰਨੀ ਨਫ਼ਰਤ ਹੈ ਇੱਕ ਦੂਜੇ ਪ੍ਰਤੀ। ਜਿੱਥੇ ਤੂੰ ਚਲਿਆ ਗਿਆ ਉੱਥੇ ਕਿਹੜਾ ਸਭ ਅੱਛਾ ਹੈ ਤੇਰੇ ਲਈ, ਤੇ ਜਿੱਥੇ ਪਿੱਛੇ ਸੀ ਉੱਥੇ ਵੀ ਇਹੀ ਕੁਛ ਸੀ। ਉਹ ਕਾਹਦੇ ਲਈ ਭਾਈ? ਉਹ ਪਿਆਰੋ, ਤੁਹਾਡੀ ਲੜਾਈ ਕੁਰਸੀ ਦੀ ਹੈ, ਤੁਸੀਂ ਕੁਰਸੀ ਪਿੱਛੇ ਕੁਰਸੀ ਪਿੱਛੇ ਜਿਹਦਾ ਦਾਦਾ ਜਿਹੜੀ ਪਾਰਟੀ ਦੇ ਵਿੱਚ ਮੁੱਖ ਮੰਤਰੀ ਰਹਿ ਗਿਆ ਹੋਵੇ, ਉਸ ਪਾਰਟੀ ਨੂੰ ਕੁਰਸੀ ਪਿੱਛੇ ਐ ਸਿੱਟ ਕੇ ਭੱਜ ਗਿਆ, ਤੇ ਇਹਦਾ ਮਤਲਬ ਤੁਸੀਂ ਕੁਰਸੀ ਲਈ ਬੜੀਆਂ ਬੜੇ ਧੜੇ ਬਣਾ ਰਹੇ ਹੋ, ਬੜੀਆਂ ਪਾਰਟੀਆਂ ਬਣਾ ਰਹੇ ਹੋ, ਬਹੁਤ ਕੁਝ ਕਰ ਰਹੇ ਹੋ। ਲੇਕਿਨ ਕਿਸਾਨਾਂ ਦੀ ਜਿਹੜੀਆਂ ਜਥੇਬੰਦੀਆਂ ਬਣ ਰਹੀਆਂ ਨੇ ਉਹ ਵਿਚਾਰਧਾਰਕ ਫਰਕਾਂ 'ਚ ਤਾਂ ਬਣ ਸਕਦੀਆਂ ਨੇ, ਲੇਕਿਨ ਜਿੱਦਾਂ ਕਿਸਾਨ ਤੇ ਹਮਲਾ ਹੋਏਗਾ ਸਾਰੀਆਂ ਇਕਜੁੱਟ ਹੋਣਗੀਆਂ ਔਰ ਇਕਜੁੱਟ ਹੋ ਕੇ ਲੜਾਈ ਲੜਨਗੀਆਂ। ਸੋ ਇਸ ਕਰਕੇ ਰਵਨੀਤ ਬਿੱਟੂ ਦਾ ਜਿਹੜਾ ਸਟੈਂਡ ਹੈ ਉਹ ਆਪਾਂ ਬਹੁਤ ਕੁਝ ਵੇਖਿਆ ਹੈ। ਜਦੋਂ ਚੋਣਾਂ ਤੋਂ ਦੌਰਾਨ ਰਵਨੀਤ ਬਿੱਟੂ ਦਾ ਬਿਆਨ ਆਇਆ, ਕਿਉਂਕਿ ਉਸ ਵੇਲੇ ਇਹਨਾਂ ਨੂੰ ਹੰਕਾਰ ਸੀ ਨਾ ਕਿ ਚਾਰ ਸੌ ਪਾਰ ਜਾਵਾਂਗੇ, ਉਦੋਂ ਬਿਆਨ ਆਇਆ ਸੀ ਕੱਲੇ ਕੱਲੇ ਨੂੰ ਮੈਂ ਵੇਖ ਰਿਹਾ ਹਾਂ, ਕੱਲੇ ਕੱਲੇ ਦੀ ਫੋਟੋ ਲੈ ਰਿਹਾ ਹਾਂ, ਵੀਡੀਓ ਬਣਾ ਰਿਹਾ, ਪਹਿਚਾਨ ਕਰ ਰਿਹਾ, ਅਸੀਂ ਕੀ ਕਰਾਂਗੇ, ਇਹ ਕਿਹਾ ਸੀ। ਲੇਕਿਨ ਜਿੱਦੇ ਚਾਰ ਜੂਨ ਤੋਂ ਬਾਅਦ ਬਿਆਨ ਆਇਆ ਕਿ ਮੈਂ ਕਿਸਾਨਾਂ ਤੇ ਸਰਕਾਰ ਦੇ ਵਿਚਾਲੇ ਪੁਲ ਬਣਨ ਦਾ ਕੰਮ ਕਰਾਂਗਾ, ਤੇ ਜਦੋਂ ਉਦੋਂ ਬਾਅਦ ਕੋਈ ਹੋਰ ਪਤਾ ਨਹੀਂ ਕੀ ਕੋਈ ਤੁਹਾਡੀ ਪੋਲੀਟੀਕਲੀ ਬਦਲਾਅ ਹੋਏਗਾ, ਤੇ ਹੁਣ ਤੂੰ ਇਹ ਬਿਆਨ ਦੇਣੇ ਸ਼ੁਰੂ ਕਰਤੇ। ਜਿਹੜਾ ਤੁਸੀਂ ਬਿਆਨ ਦਿੱਤਾ ਕਿ ਕਿਸਾਨ ਬਿੱਲੀ ਥੈਲਿਓਂ ਬਾਹਰ ਆ ਗਈ, ਬਿੱਲੀ ਥੈਲਿਓਂ ਬਾਹਰ ਆ ਗਈ, ਰਾਹੁਲ ਗਾਂਧੀ ਨੂੰ ਮਿਲੇ ਨੇ। ਉਹ ਭਾਈ, ਤੁਹਾਡੀ ਸਰਕਾਰ ਤੇ ਤੁਹਾਡੇ ਮੰਤਰੀਆਂ ਨਾਲ ਕਿੰਨੀਆਂ ਮੀਟਿੰਗਾਂ ਹੋਈਆਂ? ਫਿਰ ਅਸੀਂ ਭਾਜਪਾ ਬਣ ਗਏ ਸੀ। ਚਾਰ ਮੀਟਿੰਗਾਂ ਹੋਈਆਂ ਨੇ, ਉਸ ਤੋਂ ਪਹਿਲਾਂ ਦਿੱਲੀ ਮੀਟਿੰਗਾਂ ਹੁੰਦੀਆਂ ਰਹੀਆਂ। ਔਰ ਅਸੀਂ ਇਹ ਕਲੀਅਰ ਕਰਦੇ ਹਾਂ, ਅਸੀਂ ਭਾਜਪਾ ਆਪਣਾ ਕਾਂਗਰਸ ਨੂੰ ਜਾਂ ਰਾਹੁਲ ਗਾਂਧੀ ਨੂੰ ਨਹੀਂ ਮਿਲੇ ਭੁਲੇਖੇ ਚੋਂ। ਅਸੀਂ ਮਿਲੇ ਹਾਂ ਵਿਪਕਸ਼ ਦੇ ਲੀਡਰ ਨੂੰ, ਔਰ ਉਹਨੂੰ ਇਸ ਗੱਲ ਲਈ ਮਿਲੇ ਹਾਂ ਕਿ ਤੁਸੀਂ ਵਾਅਦਾ ਕੀਤਾ ਸੀ ਸਾਡੇ ਨਾਲ ਚੋਣਾਂ ਦੇ ਦੌਰਾਨ ਕਿ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਲੈ ਕੇ ਆਵਾਂਗੇ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਂਗੇ, ਕਿਸਾਨਾਂ ਦੀ ਕਰਜ਼ ਮੁਕਤੀ ਤੇ ਗੱਲ ਕਰਾਂਗੇ। ਔਰ ਇਹਦੇ ਲਈ ਉਹਨੇ ਵਾਅਦਾ ਕੀਤਾ ਸੀ, ਉਹ ਵਾਅਦਾ ਯਾਦ ਕਰਾਇਆ ਉਹਨੂੰ। ਉਹਨੂੰ ਕਿਹਾ ਕਿ ਪ੍ਰਾਈਵੇਟ ਮੈਂਬਰ ਬਿੱਲ ਲਿਆ ਸਕਦੇ ਹੋ, ਪ੍ਰਾਈਵੇਟ ਮੈਂਬਰ ਬਿੱਲ ਲੈ ਕੇ ਆਓ। ਔਰ ਨਾਲ ਤੁਹਾਡੀ ਸਰਕਾਰ ਦੀ ਅਗਲੀ ਕਰਤੂਤ ਜਿਹੜੀ ਪਹਿਲੇ ਸਾਡੇ ਮੰਗ ਪੱਤਰ 'ਚ ਨਹੀਂ ਸੀ, ਉਹ ਦੱਸ ਕੇ ਆਏ ਆ ਵਿਪਕਸ਼ ਨੂੰ ਕਿ ਭਾਈ, ਸਾਡੇ ਨਾਲ ਦੇਸ਼ ਦੇ ਅੰਦਰ ਆ ਇੱਕ ਨਵਾਂ ਨਵਾਂ ਇਤਿਹਾਸ ਸਿਰਜਣ ਲੱਗੀ ਆ ਬੀਜੇਪੀ, ਕਿ ਇਸ ਲੋਕਾਂ ਦੇ ਸੰਵਿਧਾਨਿਕ ਰਾਈਟ ਨੂੰ, ਪ੍ਰੋਟੈਸਟ ਦੇ ਰਾਈਟ ਨੂੰ ਕੁਚਲਣ ਵਾਲਿਆਂ ਨੂੰ, ਜਿਨ੍ਹਾਂ ਦੇ ਉੱਤੇ ਸੰਵਿਧਾਨ ਨੂੰ ਕੁਚਲਣ ਦਾ ਮੁਕੱਦਮਾ ਦਰਜ ਹੋ ਕੇ ਜੇਲ੍ਹ ਜਾਣੇ ਚਾਹੀਦੇ ਸੀ ਜਿਹੜੇ ਅਫਸਰ, ਉਹਨਾਂ ਨੂੰ ਹਰਿਆਣੇ ਦੀ ਸਰਕਾਰ ਅਵਾਰਡ ਦੇ ਰਹੀ ਹੈ ਔਰ ਉਹਨਾਂ ਦੇ ਖਿਲਾਫ ਆਵਾਜ਼ ਚੁੱਕਣੀ ਬਣਦੀ ਹੈ। ਤੁਸੀਂ ਸਟਰੋਂਗ ਵਿਪਕਸ਼ ਹੋ, ਸਟਰੋਂਗ ਆਪੋਜੀਸ਼ਨ ਹੋ, ਇਹ ਸੁਨੇਹਾ ਦੇ ਕੇ ਆਂਦਾ ਹੈ। ਔਰ ਇਹ ਦੇ ਕੇ ਦੇਣਾ, ਜਿੰਨੀ ਕੁ ਜਿਹੜੀ ਸਰਕਾਰ ਤੁਹਾਡੀ ਹੈ, ਓਨਾ ਉਹ ਵਿਪਕਸ਼ ਦਾ ਲੀਡਰ ਹੈ। ਇਹ ਸਾਡੀ ਫਰਜ਼ ਸੀ, ਅਸੀਂ ਉਹ ਨਿਭਾਇਆ ਹੈ। ਔਰ ਉਹਨੇ ਸਾਡਾ ਵਾਅਦਾ ਕੀਤਾ ਸੀ, ਉਹ ਵਾਅਦਾ ਨੂੰ ਯਾਦ ਕਰਾ ਕੇ ਆਏ ਹਾਂ। ਔਰ ਮਤ ਸੋਚੀਂ ਕਿ ਅਸੀਂ ਤੇਰੇ ਅਜਿਹੇ ਬਿਆਨਾਂ ਨਾਲ ਕੋਈ ਜਥੇਬੰਦੀਆਂ ਦੇ ਉੱਤੇ ਕੋਈ ਫਰਕ ਪਏਗਾ। ਅਸੀਂ ਆਪਦੀ ਰਣਨੀਤੀ ਦੇ ਨਾਲ ਆਪਦੀ ਲੜਾਈ ਜਾਰੀ ਹੈ ਸਾਡੀ, ਜਾਰੀ ਰੱਖਾਂਗੇ।